ਸੋ ਸਾਰੇ ਪਹਿਲਾਂ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੜੇ ਲੰਬੇ ਅਰਸੇ ਤੋਂ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਜੋ ਮੁਹਾਲੀ ਦੇ ਵਿੱਚ ਲੱਗਾ ਹੈ, ਜਦੋਂ ਪ੍ਰੋਫੈਸਰ ਹਰਨੇਕ ਸਾਹਿਬ ਦੀ ਰਹਿਨਮਾਈ ਵਿੱਚ, ਜੋ ਅੱਜ ਇੱਕ ਸੌ ਬਹੱਤਰ ਦਿਨ ਜਿਹੜੇ ਆ ਉਹ ਪੂਰੇ ਹੋ ਚੁੱਕੇ। ਸੋ ਪਿੱਛੇ ਜਿਹੇ ਜੀ ਵੀ ਇੱਕ ਜਦੋਂ ਪੰਜਾਬ ਬੰਦ ਦੀ ਕਾਲ ਦਿੱਤੀ ਸੀਗੀ, ਤਾਂ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਸਾਹਿਬ, ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਸਾਰੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਮੰਗਾਂਗੇ ਅਤੇ ਜੋ ਐਕਸ਼ਨ ਲਵਾਂਗੇ ਸਰਕਾਰ ਵੱਲੋਂ ਉਹ ਤੁਰੰਤ ਲਿਆ ਜਾਊਗਾ ਇੱਕ ਹਫ਼ਤੇ 'ਚ। ਪਰ ਉਸ ਤੋਂ ਬਾਅਦ ਕਾਫੀ ਸਮਾਂ ਜਿਹੜਾ ਦੇਖਣ ਤੋਂ ਮਗਰੋਂ ਵੀ ਜਿਨ੍ਹਾਂ ਦੇ ਸਰਟੀਫਿਕੇਟ ਰੱਦ ਹੋਏ, ਉਹਨਾਂ ਦੇ ਉੱਪਰ ਕਿਸੇ ਤੇ ਵੀ ਮੁਕ- ਬਣਦਾ ਮੁਕੱਦਮਾ ਦਰਜ ਨਹੀਂ ਕੀਤਾ ਗਿਆ ਅਤੇ ਜਿਨ੍ਹਾਂ ਨੇ ਸਾਰੇ ਫਾਇਦੇ ਲੈ ਲਏ, ਆਪਣਾ ਫੰਡ ਵੀ ਲੈ ਲਿਆ, ਉਹ ਸਰਕਾਰ ਨੇ ਰਿਕਵਰ ਨਹੀਂ ਕਰਾਇਆ। ਹੋਰ ਕਈ ਮੁੱਦੇ ਜਿਹੜੇ ਆ ਸਮਾਜਿਕ ਤੌਰ ਤੇ ਸਾਰੇ ਸਮਾਜ ਵੱਲੋਂ ਹਰ ਜ਼ਿਲ੍ਹੇ ਵਿੱਚੋਂ ਆ ਰਹੇ ਸੀਗੇ, ਉਹ ਅੱਜ ਸਾਰੇ ਜਿਹੜੇ ਮੀਟਿੰਗ ਦੇ ਵਿੱਚ ਤੈਅ ਕੀਤੇ ਗਏ ਅਤੇ ਤੈਅ ਕਰਨ ਤੋਂ ਬਾਅਦ ਸਰਬਸੰਮਤੀ ਨਾਲ ਪ੍ਰੋਫੈਸਰ ਹਰਨੇਕ ਸਾਹਿਬ ਦੀ ਰਹਿਨਮਾਈ ਵਿੱਚ ਉਹਨਾਂ ਨੇ ਫੈਸਲਾ ਲਿਆ ਵੀ ਪੰਜ ਨਵੰਬਰ ਨੂੰ, ਦਿਨ ਐਤਵਾਰ ਨੂੰ ਪੰਜਾਬ ਬੰਦ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਹੈ ਮੋਰਚੇ ਵੱਲੋਂ ਅਤੇ ਸਮਾਂ ਜਿਹੜਾ ਆ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਜਿਹੜਾ, ਚਾਹੇ ਉਹ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਸੜਕਾਂ ਹੋਣ, ਚਾਹੇ ਬਾਜ਼ਾਰ ਹੋਣ, ਮਾਰਕੀਟਾਂ ਹੋਣ, ਮਾਲ ਹੋਣ, ਉਹ ਆਪਣੇ ਸਾਰੇ ਜਥੇਬੰਦੀਆਂ ਨੂੰ ਸਾਹਿਬ ਨੂੰ ਬੇਨਤੀ ਕਰਦੇ ਆ ਤੇ ਜਿੰਨੇ ਸਾਡੇ ਮਹਾਂਪੁਰਸ਼ ਸੰਤ ਸਮਾਜ ਆ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਆਪਣੀ ਸੰਗਤ ਨੂੰ ਕਹਿਣ ਅਤੇ ਪੂਰਨ ਤੌਰ ਤੇ ਜਿਹੜਾ ਪੰਜਾਬ ਬੰਦ ਐਤਕੀਂ ਕੀਤਾ ਜਾਊਗਾ। ਕਿਉਂਕਿ ਕਈ ਲੋਕ ਪੁੱਛ ਰਹੇ ਸੀਗੇ ਵੀ ਭਾਜੀ ਪਿਛਲੀ ਵਾਰੀ ਹੋਇਆ ਸੀ ਤੇ ਇੱਥੋਂ ਜਿਹੜੀ ਕਾਲ ਵਾਪਸ ਕਿਉਂ ਹੋਈ? ਕਿਉਂਕਿ ਚੀਮਾ ਸਾਹਿਬ ਜੋ ਆਪਣੇ ਸਮਾਜ ਦੇ ਬੰਦੇ ਸੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਵੀ ਇੱਕ ਹਫ਼ਤੇ ਵਿੱਚ ਆਪਾਂ ਤੁਹਾਡਾ ਕਰ ਦੂੰਗੇ, ਵੀ ਸਾਡੀ ਇੱਕ ਵਾਰੀ ਸਰਕਾਰ ਦੀ ਗੱਲ ਜਿਹੜੀ ਤੁਸੀਂ ਮੰਨ ਲਓ। ਸੋ ਪ੍ਰੋਫੈਸਰ ਸਾਹਿਬ ਨੇ ਮੀਟਿੰਗ ਕਰਨ ਤੋਂ ਬਾਅਦ ਉਹ ਸਾਰੇ ਪੰਜਾਬ ਦੇ ਵਿੱਚ ਵੀਡੀਓ ਵਾਇਰਲ ਹੋਈ, ਜਿਸ ਵਿੱਚ ਹਰਪਾਲ ਚੀਮਾ ਸਾਹਿਬ ਬੋਲੇ, ਪ੍ਰੋਫੈਸਰ ਸਾਹਿਬ ਬੋਲੇ ਸੀ, ਪਰ ਉਹ ਚੀਜ਼ ਜਿਹੜੀ ਆ ਜੋ ਆਪਾਂ ਚਾਹੁੰਦੇ ਸੀ ਨਹੀਂ ਹੋਈ। ਸੋ ਮੋਰ- ਮੋਰਚਾ ਨਹੀਂ ਚੁੱਕਿਆ ਗਿਆ ਅਤੇ ਪੂਰਨ ਤੌਰ ਤੇ ਕਿਉਂਕਿ ਸਮਾਜ ਨਾਲ ਜੋ ਵਾਅਦਾ ਕੀਤਾ ਪ੍ਰੋਫੈਸਰ ਸਾਹਿਬ ਕਹਿੰਦੇ ਵੀ ਉਹ ਆਪਾਂ ਪੂਰਾ ਕਰਾਂਗੇ। ਇਸ ਕਰਕੇ ਜਿਹੜਾ ਪੰਜ ਤਰੀਕ ਦੀ ਕਾਲ ਦਾ ਸਮਰਥਨ ਆਪਾਂ ਸਾਰੇ ਹੀ ਸਮੁੱਚੇ ਉਨਤਾਲੀ ਕਾਸਟਾਂ ਨੇ, ਬਹੁਜਨ ਸਮਾਜ ਨੇ ਰਲ ਮਿਲ ਕੇ ਦੇਣਾ ਅਤੇ ਸਾਰੀ ਪਾਰਟੀਆਂ ਨੂੰ ਵੀ ਕਹਿੰਦਾ ਵੀ ਆਪਣਾ ਝੰਡਾ ਡੰਡਾ ਛੱਡ ਕੇ ਆਪਾਂ ਮੈਦਾਨ 'ਚ ਆਈਏ, ਕਿਉਂਕਿ ਆਪਣੇ ਜਿਹੜੇ ਆਪਾਂ ਜਿਹੜਾ ਮਿਸ਼ਨ ਵਿੱਚ ਕੰਮ ਕਰਦੇ ਆ ਤੇ ਸਾਡਾ ਹੀ ਫਰਜ਼ ਬਣਦਾ, ਜਿੰਨੇ ਸਾਡੇ ਬੁੱਧੀਜੀਵੀ ਲੋਕ ਆ, ਪਾਰਟੀਆਂ 'ਚ ਆ, ਉਹ ਸਾਰੇ ਇੱਕ ਮੰਚ ਤੇ ਆ ਕੇ ਆਪਣੇ ਆਪਣੇ ਜ਼ਿਲ੍ਹਿਆਂ ਵਿੱਚ ਬੰਦ ਕਰਨ। ਸੋ ਪ੍ਰੋਫੈਸਰ ਸਾਹਿਬ ਦਾ ਆਪਾਂ ਸਾਥ ਦਈਏ। ਸੋ ਇਹ ਬੇਨਤੀ ਮੈਂ ਸਾਰਿਆਂ ਨੂੰ ਕਰਦਾ ਵੀ ਆਪਾਂ ਪੰਜ ਤਰੀਕ ਨੂੰ ਪੂਰਨ ਤੌਰ ਤੇ ਬੰਦ ਆ ਤੇ ਅਤੇ ਵਾਅਦਾ ਵੀ ਕਰਦੇ ਆ। ਅੱਜ ਦੇ ਇੱਥੇ ਵੀ ਇਹੀ ਗੱਲ ਹੋਈ ਵੀ ਕੋਈ ਕਾਲ ਜਿਹੜੀ ਆ ਉਹ ਵਾਪਸ ਨਹੀਂ ਲਈ ਜਾਊਗੀ, ਚਾਹੇ ਕੋਈ ਵੀ ਹੋਵੇ। ਸੋ ਅੱਜ ਜਿਹੜੀ ਉਹ ਚੀਜ਼ਾਂ ਨੂੰ ਲਾਗੂ ਕਰਕੇ ਜਿਹੜੀ ਇੱਕ ਆਪਾਂ ਕਹਿ ਸਕਦੇ ਹਾਂ ਕਸਮ ਜਾਂ ਸਹੁੰ ਆਪਣੇ ਡਰਾਈਵਰਾਂ ਦੀ ਖਾ ਕੇ ਸਾਰਿਆਂ ਨੇ ਪੂਰਨ ਤੌਰ ਤੇ ਇਹਨੂੰ ਲਾਗੂ ਕੀਤਾ ਵੀ ਆਪਾਂ ਕਾਲ ਵਾਪਸ ਨਹੀਂ ਲਵਾਂਗੇ। ਤੋਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪ੍ਰੋਫੈਸਰ ਸਾਹਿਬ ਵੱਲੋਂ ਵੀ ਬੇਨਤੀ ਆ ਵੀ ਪੰਜ ਤਰੀਕ ਨੂੰ ਆਪਾਂ ਨਵੰਬਰ ਨੂੰ ਪੂਰਨ ਤੌਰ ਤੇ ਪੰਜਾਬ ਬੰਦ ਕਰੀਏ, ਆਪਣੇ ਹੱਕਾਂ ਨੂੰ ਮਜ਼ਬੂਤ ਕਰੀਏ। ਸੋ ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਹਾਂ, ਸਾਰੇ ਸੜਕਾਂ ਤੇ ਆਓ ਅਤੇ ਆਪਣੇ ਸਮਾਜ ਦਾ ਸਾਥ ਦਈਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.